ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਣਾਂ ਨਾਲ ਭਰਪੂਰ ਮਲਾਈਦਾਰ ਸਾਗ ਤਿਆਰ ਕਰਾਂਗੇ, ਬਿਨਾਂ ਕੱਟੇ, ਬਿਨਾਂ ਚੀਰੇ ਤੋਂ ਝਟਪਟ ਹੀ ਤਿਆਰ ਹੋ ਜਾਏਗਾ ਤੇ ਇਸ ਨਾਲ ਤੁਹਾਨੂੰ ਤੇਜ਼ਾਬ ਨਹੀਂ ਬਣੇਗਾ, ਸਗੋਂ ਕਿ ਤੁਹਾਡਾ ਸਰੀਰ ਤੰਦਰੁਸਤ ਰਹੇਗਾ। ਜਦੋਂ ਕੋਈ ਮਹਿਮਾਨ ਆਉਂਦੇ ਜਾਂ ਸਾਗ ਤਿਆਰ ਕਰਨਾ ਹੈ, ਤੁਸੀਂ ਝਟਪਟ ਹੀ ਤਿਆਰ ਕਰ ਲਓਗੇ। ਆਪਾਂ ਜੀ ਗੋਭੀ ਦੇ ਪੱਤੇ, ਜਿਹੜੀ ਫੁੱਲ ਗੋਭੀ ਹੁੰਦੀ, ਉਹਦੇ ਕੂਲੇ ਕੂਲੇ ਪੱਤੇ ਲਏ ਆ ਤੇ ਦੋ ਕੁ ਚੀਰਨੀਆਂ ਆਪਾਂ ਸਰ੍ਹੋਂ ਦਾ ਸਾਗ ਲਿਆ ਏ। ਤੇ ਇਹ ਜੀ ਸੋਏ ਆ, ਸੋਏ, ਤਾਰਾਮੀਰਾ, ਹਾਲੋ, ਮੇਥਰੇ, ਮੇਥੀ, ਬਾਥੂ। ਬਾਥੂ ਦੀ ਆਪਾਂ ਜ਼ਿਆਦਾ ਵਰਤੋਂ ਕੀਤੀ ਹੈ। ਮੂਲੀਆਂ ਦੇ ਪੱਤੇ ਤੇ ਗਾਜਰਾਂ ਦੇ ਪੱਤੇ, ਇਹ ਸਾਰੇ ਪੱਤੇ ਆਪਾਂ ਇਹਦੇ ਵਿੱਚ ਵਰਤੋਂ ਕਰਾਂਗੇ। ਤੇ ਆਪਾਂ ਇਹਦੇ ਵਿੱਚ ਇਹ ਜੀ ਤਾਰਾਮੀਰਾ ਹੈ, ਛੋਲਿਆਂ ਦੇ ਪੱਤੇ ਵੀ ਪਾਵਾਂਗੇ। ਇਹ ਜੀ ਗਾਜਰਾਂ ਦੇ ਪੱਤੇ ਆ ਤੇ ਛੋਲਿਆਂ ਦੇ ਪੱਤੇ ਵੀ ਆਪਾਂ ਇੱਕ ਚੀਰਨੀ ਪਾਵਾਂਗੇ, ਉਹਦੇ ਨਾਲ ਜਿਹੜਾ ਸਾਗ ਹੈ ਬਹੁਤ ਜ਼ਿਆਦਾ ਕਰਾਰਾ ਬਣੇਗਾ। ਛੋਲਿਆਂ ਦੇ ਪੱਤੇ ਆ। ਤੇ ਜਿਹੜਾ ਬਾਥੂ ਹੈ, ਬਾਥੂ ਤਾਂ ਵੈਸੇ ਹੀ ਗੁਣਾਂ ਨਾਲ ਭਰਪੂਰ ਆ। ਬਾਥੂ ਖਾਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਸਿਆਲ ਵਿੱਚ। ਤੇ ਆਪਾਂ ਇਹਦੇ ਵਿੱਚ ਜ਼ਿਆਦਾ ਜੀ ਮੇਥਰੇ ਆ, ਬਾਥੂ ਦੀ ਵਰਤੋਂ ਕਰ ਰਹੇ ਹਾਂ। ਚੀਜ਼ਾਂ ਸਾਰੀਆਂ ਤੁਸੀਂ ਧਿਆਨ ਨਾਲ ਦੇਖ ਰਹੇ ਹੋ। ਆਪਾਂ ਜੀ ਤੌੜੀ ਵਿੱਚ ਪਾਣੀ ਲੈ ਲਿਆ, ਪਾਣੀ ਆਪਾਂ ਖੁੱਲ੍ਹਾ ਹੀ ਲੈਣਾ ਹੈ ਇੱਕੇ ਵਾਰ। ਤੇ ਇਸ ਤਰ੍ਹਾਂ ਆਪਾਂ ਹੱਥ ਨਾਲ ਹੀ ਕਰਕੇ ਸਾਗ, ਜਿਹੜਾ ਸਾਗ ਸੀ ਸਰ੍ਹੋਂ ਦਾ ਤੋਰੀਆ, ਉਹਨੂੰ ਮੈਂ ਛਿੱਲ ਬਣਾ ਲਿਆ ਸੀ ਕਿਉਂਕਿ ਹੁਣ ਸਖਤ ਆ ਰਿਹਾ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਤੌੜੀ ਵਿੱਚ ਸਾਰਾ ਹੀ ਸਾਗ ਪਾ ਲਾਂਗੇ ਤੇ ਆਪਾਂ ਇਹਨੂੰ ਚੁੱਲ੍ਹੇ ਤੇ ਤਿਆਰ ਕਰਾਂਗੇ। ਤੁਸੀਂ ਇਹਨੂੰ ਗੈਸ ਤੇ ਵੀ ਤਿਆਰ ਕਰ ਸਕਦੇ ਹੋ, ਗੈਸ ਤੇ ਤਾਂ ਜੀ ਅੱਧਾ ਘੰਟਾ ਹੀ ਲੱਗਦਾ ਹੈ। ਤੇ ਇਹ ਜੀ ਸਰ੍ਹੋਂ ਦਾ ਸਾਗ ਹੈ ਤੇ ਇਹਨੂੰ ਆਪਾਂ ਛਿੱਲ ਬਣਾ ਲਿਆ ਸੀ, ਇਹ ਵੀ ਆਪਾਂ ਇਸੇ ਤਰ੍ਹਾਂ ਕੱਟ ਕੇ ਪਾ ਲਾਂਗੇ ਹੱਥ ਨਾਲ ਹੀ। ਕਈ ਵਾਰ ਨਾ ਘਰ ਵਿੱਚ ਕੋਈ ਕਿਸੇ ਨੂੰ ਸਾਗ ਦੀ ਡਿਮਾਂਡ ਹੁੰਦੀ, ਕੋਈ ਬਾਹਰੋਂ ਆਉਂਦਾ ਤੇ ਮੈਂ ਇਕੱਲੀ ਹਾਂ ਤੇ ਕਈ ਵਾਰੀ ਛਿੱਲਿਆ ਬਣਾਇਆ ਨਹੀਂ ਜਾਂਦਾ ਜਾਂ ਚੀਰਿਆ ਨਹੀਂ ਜਾਂਦਾ, ਤੇ ਮੈਂ ਇਸੇ ਤਰ੍ਹਾਂ ਹੀ ਸਾਗ ਤਿਆਰ ਕਰਦੀ ਹਾਂ ਜ਼ਿਆਦਾਤਰ। ਤੇ ਕੂਕਰ 'ਚ ਤਾਂ ਮੈਂ ਕਦੀ ਵੀ ਨਹੀਂ ਸਾਗ ਤਿਆਰ ਕੀਤਾ ਜੀ, ਜਦੋਂ ਵੀ ਮੈਂ ਬਣਾਉਣ ਲੱਗੀ ਹਾਂ। ਤੇ ਆਪਾਂ ਕਿਹਾ ਅੱਜ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਹਾਂ। ਕਈ ਵਾਰੀ ਆਪਾਂ ਨੂੰ ਜਲਦੀ ਹੁੰਦੀ ਹੈ ਤੇ ਇਸ ਤਰ੍ਹਾਂ ਵੀ ਸਾਗ ਤਿਆਰ ਕਰ ਸਕਦੇ। ਮੂਲੀਆਂ ਤੇ ਗਾਜਰਾਂ ਦੇ ਪੱਤੇ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੂਲੀਆਂ ਗਾਜਰਾਂ ਨਾਲੋਂ ਪੱਤਿਆਂ ਵਿੱਚ ਗੁਣ ਜ਼ਿਆਦਾ ਹੁੰਦੇ ਆ। ਜੇਕਰ ਤੁਸੀਂ ਇਹਨਾਂ ਪੱਤਿਆਂ ਦੀ ਵਰਤੋਂ ਕਰਦੇ ਹੋ ਤੇ ਬਹੁਤ ਹੀ ਜ਼ਿਆਦਾ ਵਧੀਆ ਰਹਿੰਦਾ। ਸਰਦੀਆਂ ਵਿੱਚ ਵੈਸੇ ਵੀ ਇਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਆਪਾਂ ਜੀ ਤੌੜੀ ਤੇ ਸਾਗ ਜਿਹੜਾ ਬਣਨ ਲਈ ਰੱਖ ਦਿੱਤਾ, ਉਸੇ ਤਰ੍ਹਾਂ ਆਪਾਂ ਹੁਣ ਇੱਧਰ ਆਉਣੇ ਆ। ਜਿਵੇਂ ਕਿ ਬਾਥੂ ਮੈਂ ਪਹਿਲੀ ਵੀ ਵੀਡੀਓ 'ਚ ਦੱਸਿਆ ਸੀ, ਕੁੜੀਆਂ ਨੂੰ ਬਾਥੂ ਖਿਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਹਾਡੇ ਘਰੇ ਛੋਟਾ ਬੱਚਾ ਹੈ, ਕੋਈ ਵੀ ਹੈ, ਮੁੰਡਾ ਹੈ ਜਾਂ ਕੁੜੀ, ਉਹਨੂੰ ਬਾਥੂ ਜ਼ਰੂਰ ਖਿਲਾਇਆ ਕਰੋ। ਇਹਦੇ ਨਾਲ ਜਦੋਂ ਬੱਚਿਆਂ ਦੇ ਹਾਰਮੋਨ ਚੇਂਜ ਹੁੰਦੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਖਾਸ ਆਉਂਦੀ ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜਿਹੜੀ ਵੱਧਦੀ ਉਮਰ ਹੈ ਉਹ ਵੀ ਘੱਟ ਜਾਂਦੀ ਹੈ। ਆਪਾਂ ਨੂੰ PCOD ਨਹੀਂ ਕੁੜੀਆਂ ਨੂੰ ਹੁੰਦੀ ਬਾਥੂ ਨਾਲ, ਕਿਉਂਕਿ ਬਾਥੂ 'ਚ ਇੰਨੇ ਜ਼ਿਆਦਾ ਗੁਣ ਹੈ ਤੇ ਬਾਥੂ ਆਪਾਂ ਜ਼ਿਆਦਾ ਵਰਤੋਂ ਕਰ ਰਹੇ ਹਾਂ ਬਾਥੂ ਦੀ। ਤੇ ਸੋਏ ਆਏ, ਸੋਏ ਵਿੱਚ ਹੀ ਮੂਲੀਆਂ ਦੇ ਪੱਤੇ, ਜਦੋਂ ਸੋਏ ਜੀ ਕਰਦੇ ਆ ਨਾ, ਸੋਇਆਂ ਦੀ ਖੁਸ਼ਬੂ ਤਾਂ ਇੰਨੀ ਆਉਂਦੀ ਹੈ, ਪੂਰੀ ਮਹਿਕ ਜਾਂਦਾ ਹੈ। ਸਾਰੇ ਮੇਰੇ ਹੱਥ ਵੀ ਪਤਾ ਲੱਗ ਜਾਂਦਾ ਵੀ ਆਪਾਂ ਸੋਏ ਇਹਦੇ ਵਿੱਚ ਪਾ ਰਹੇ ਹਾਂ। ਸੋਏ ਵੀ ਬਹੁਤ ਜ਼ਿਆਦਾ ਗੁਣਕਾਰੀ ਹੁੰਦੇ ਆ।
ਤੇ ਸੋਏ ਵੀ ਜ਼ਰੂਰ ਵਰਤੋਂ ਕਰਨੀ ਚਾਹੀਦੀ, ਗਿੱਟੇ ਗੋਡੇ ਨਹੀਂ ਦੁਖਦੇ, ਜਿਵੇਂ ਕਿ ਤਾਰੇ ਮੀਰੇ ਨਾਲ, ਹਾਲੋ ਨਾਲ ਖੂਨ ਬਹੁਤ ਬਣਦਾ ਹੈ। ਆਇਰਨ ਦੀ ਕਦੇ ਵੀ ਕਿਸੇ ਨੂੰ ਕਮੀ ਨਹੀਂ ਹੋਏਗੀ ਜੇਕਰ ਉਹ ਸਰਦੀਆਂ ਵਿੱਚ ਹਾਲੋ ਖਾਂਦਾ ਹੈ। ਤੇ ਆਪਾਂ ਹੁਣ ਫਿਰ ਬੰਦ ਕਰਕੇ ਰੱਖ ਦਾਂਗੇ। ਇਸੇ ਤਰ੍ਹਾਂ ਆਪਾਂ ਉੱਧਰ ਵੀ ਸਾਰਾ ਹੀ ਸਾਗ ਆਪਾਂ ਜੀ ਇਸੇ ਤਰ੍ਹਾਂ ਕਰਨਾ ਹੈ। ਬਹੁਤ ਵਾਰ ਆਪਾਂ ਇਸੇ ਤਰ੍ਹਾਂ ਬਣਾਉਣੇ ਆ ਸਾਗ, ਕਿਉਂਕਿ ਜੀ ਕਈ ਵਾਰੀ ਜਲਦੀ ਹੁੰਦੀ ਹੈ ਤੇ ਕਈ ਵਾਰੀ ਤੁਸੀਂ ਵੀ ਕੋਈ ਨੌਕਰੀ ਪੇਸ਼ਾ ਹੋ ਤਾਂ ਬਹੁਤ ਜਲਦੀ ਹੁੰਦੀ। ਜ਼ਿਆਦਾਤਰ ਰੈਸਟੋਰੈਂਟ ਵਿੱਚ ਇਸੇ ਤਰ੍ਹਾਂ ਹੀ ਸਾਗ ਬਣਦਾ ਹੈ ਜੀ, ਉਹ ਤਾਂ ਖਰੇ ਧੋਂਦੇ ਵੀ ਹੈ ਕਿ ਨਹੀਂ, ਤੇ ਇਸੇ ਤਰ੍ਹਾਂ ਉਬਾਲ ਕੇ ਆਪਾਂ ਘਰ ਵਿੱਚ ਵੀ ਇਸੇ ਤਰ੍ਹਾਂ ਤਿਆਰ ਕਰ ਸਕਦੇ, ਕਿਉਂਕਿ ਜਲਦੀ ਹੁੰਦੀ ਸਾਗ, ਤੁਹਾਨੂੰ ਪਤਾ ਬਣਨ ਤੇ ਬਹੁਤ ਟਾਈਮ ਲੱਗਦਾ। ਤੇ ਰਿੰਨਣਾ ਆਪਾਂ ਇਹਨੂੰ ਵੀ ਉਨਾ ਹੀ ਦੇਰ ਹੀ ਹੈ ਜਿੰਨੀ ਦੇਰ ਆਪਾਂ ਦੂਜਾ ਸਾਗ ਰਿੰਨਦੇ ਆ। ਤੇ ਇਹ ਸਾਰੇ ਆਪਾਂ ਪੱਤੇ ਪਾ ਲਏ ਆ ਜਿੰਨੇ ਵੀ ਸਾਗ ਸੀ। ਹੁਣ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨਾਲ ਇੱਕ ਤਾਂ ਸਾਗ ਮੁਲਾਇਮ ਬਣਦਾ, ਇੱਕ ਬਾਹਰ ਨਹੀਂ ਨਿਕਲੇਗਾ। ਹੁਣ ਆਪਾਂ ਨਮਕ ਪਾਵਾਂਗੇ, ਨਮਕ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਹਰੀਆਂ ਮਿਰਚਾਂ ਵੀ ਮੈਂ ਹੱਥ ਨਾਲ ਹੀ ਦੋ ਪੀਸ ਕਰਕੇ ਇਸੇ ਤਰ੍ਹਾਂ ਜੀ ਪਾ ਲਈਆਂ। ਤੇ ਇਹ ਦੇਖੋ ਜੀ, ਸਾਗ ਹੁਣ ਆਪਣਾ ਬਣ ਗਿਆ ਏ। ਆਪਾਂ ਇਹਨੂੰ ਅੰਦਰ ਜਾ ਕੇ ਹੈਂਡ ਗ੍ਰਾਈਂਡਰ ਦੀ ਮਦਦ ਨਾਲ ਗ੍ਰਾਈਂਡ ਕਰ ਲਾਂਗੇ। ਤੇ ਇਹ ਤੁਸੀਂ ਮਿਕਸੀ ਜਾਰ ਵੀ ਲੈ ਸਕਦੇ ਹੋ, ਪਰ ਉਹ ਠੰਡਾ ਕਰਕੇ ਸਾਗ ਕਰ ਸਕਦੇ ਹੋ। ਇੱਧਰ ਆਪਾਂ ਹਰਾ ਲਸਣ ਲਵਾਂਗੇ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਹੈ। ਤੇਲ ਗਰਮ ਕਰਕੇ ਹਰਾ ਲਸਣ ਆ ਜਿਹੜਾ ਉਹਦੇ ਵਿੱਚ ਪਾ ਦਾਂਗੇ। ਇਸੇ ਤਰ੍ਹਾਂ ਆਪਾਂ ਹਰੇ ਪਿਆਜ਼ ਦਾ ਅਗਲਾ ਭਾਗ, ਅੱਜ ਆਪਾਂ ਪੂਰਾ ਹਰਾ ਹੀ ਸਾਗ ਬਣਾ ਰਹੇ ਹਾਂ। ਇਹ ਵੀ ਪਿਆਜ਼ ਆਪਣੇ ਖੇਤਾਂ ਵਿੱਚ ਹੀ ਲਸਣ ਲੱਗਾ ਸੀ ਤੇ ਤੁਹਾਨੂੰ ਕਿਹਾ ਮੈਨੂੰ ਜਲਦੀ ਸੀ, ਲਸਣ ਕੁਛ ਕੱਢ ਟਾਈਮ ਨਹੀਂ ਸੀ ਛਿੱਲਣ ਦਾ, ਤੇ ਮੈਂ ਹਰਾ ਹੀ ਖੇਤਾਂ 'ਚੋਂ ਤੋੜ ਲਿਆਈ। ਮੈਂ ਕਿਹਾ ਇਸੇ ਤਰ੍ਹਾਂ ਹੀ ਅੱਜ ਬਣਾ ਲਈਏ ਤੇ ਨਾਲੇ ਤੁਹਾਨੂੰ ਦੱਸ ਦਈਏ। ਆਪਾਂ ਪਿਆਜ਼ ਦਾ ਅਗਲਾ ਭਾਗ, ਇਸੇ ਤਰ੍ਹਾਂ ਆਪਾਂ ਜਿਹੜਾ ਹਰਾ ਭਾਗ ਉਹ ਵੀ ਕੱਟ ਲਾਂਗੇ। ਇਸ ਨਾਲ ਜੀ ਸਾਗ ਬਹੁਤ ਸਵਾਦ ਬਣਦਾ, ਜੇਕਰ ਬਣਾ ਕੇ ਵੇਖਿਓ। ਹਰੇ ਪਿਆਜ਼ਾਂ ਦਾ ਵੀ ਸਾਗ ਅਲੱਗ ਹੀ ਟੇਸਟ ਆਉਂਦਾ। ਤੇ ਜਿਹੜਾ ਆਪਾਂ ਇਹਦੇ ਵਿੱਚ ਤੇਲ ਸਿਰਫ ਇੱਕ ਛੋਟਾ ਚਮਚ ਹੀ ਪਾਇਆ, ਜ਼ਿਆਦਾ ਤੇਲ ਦੀ ਵੀ ਆਪਾਂ ਵਰਤੋਂ ਨਹੀਂ ਕੀਤੀ ਸਾਗ ਤੜਕਾ ਲਗਾਉਣ ਲਈ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਇੱਧਰ ਆਪਾਂ ਦੋ ਛੋਟੇ ਛੋਟੇ ਟਮਾਟਰ ਕੱਟ ਲਾਂਗੇ, ਦੋ ਕੀ ਹਰੀਆਂ ਮਿਰਚਾਂ। ਲੂਣ ਮਿਰਚ ਤੁਸੀਂ ਉੱਧਰ ਵੇਖ ਲਿਓ ਜੇ ਘੱਟ ਹੋਇਆ। ਇਹ ਆਪਾਂ ਆਲਣ ਪਾਇਆ ਹੈ, ਆਪਾਂ ਇੱਕ ਚਮਚ ਹੀ ਮੱਕੀ ਦਾ ਆਟਾ ਪਾਇਆ ਹੈ। ਆਪਾਂ ਜਿੰਨਾ ਕਿ ਤੜਕਾ ਹੁਣ ਖਾਣਾ ਰਾਤ ਨੂੰ ਸਾਗ ਤੇ ਸਵੇਰੇ ਫਿਰ ਅਲੱਗ ਲਾ ਲਾਂਗੇ। ਬਸ ਦੋ ਡੰਗਾਂ ਦਾ ਹੀ ਆਪਣੇ ਕੋਲ ਸਾਗ ਹੈ, ਜ਼ਿਆਦਾ ਆਪਾਂ ਬਣਾਇਆ ਵੀ ਨਹੀਂਗਾ। ਤੇ ਆਪਾਂ ਹੁਣ ਰਾਤ ਵਾਸਤੇ ਤੜਕਾ ਲਗਾ ਰਹੇ ਹਾਂ। ਤੇ ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਜੀ ਤੁਹਾਨੂੰ ਬਹੁਤ ਤਰ੍ਹਾਂ ਦੇ ਸਾਗ ਬਣਾਉਣੇ ਦੱਸੇ, ਅੱਗੇ ਵੀ ਆਪਾਂ ਦੋ ਚਾਰ ਤਰ੍ਹਾਂ ਦੇ ਹੋਰ ਵੀ ਸਾਗ ਬਣਾਉਣੇ ਦੱਸਾਂਗੇ। ਇੱਧਰ ਕੱਦੂਕਸ਼ ਕਰਕੇ ਤੇ ਹਰਾ ਧਨੀਆ ਕਾਫੀ ਜ਼ਿਆਦਾ ਪਾਇਆ ਹੈ। ਅਦਰਕ ਜੀ ਜੇਕਰ ਕੱਦੂਕਸ਼ ਕਰਕੇ ਪਾਉਂਦੇ ਹੋ, ਕਦੇ ਵੀ ਤੁਹਾਨੂੰ ਤੇਜ਼ਾਬ ਨਹੀਂ ਬਣੇਗਾ। ਆਪਾਂ ਇਹਦੇ ਵਿੱਚ ਪਾਲਕ ਦੀ ਵੀ ਵਰਤੋਂ ਨਹੀਂ ਕੀਤੀ ਤੇ ਧਨੀਆ ਮੈਂ ਤਾਂ ਜ਼ਿਆਦਾ ਲਿਆ, ਇਸ ਤਰ੍ਹਾਂ ਲੱਗੇਗਾ ਜਿਵੇਂ ਸਾਗ ਆਪਾਂ ਗ੍ਰਾਈਂਡ ਨਹੀਂ ਕੀਤਾ, ਚੁੱਲ੍ਹੇ ਤੇ ਹੀ ਬਣਾਇਆ ਹੈ। ਮੈਂ ਇਸੇ ਤਰ੍ਹਾਂ ਜੀ ਬਹੁਤ ਜ਼ਿਆਦਾ ਧਨੀਆ ਪਾ ਕੇ ਬਣਾਉਣੀ ਆ। ਵੇਖੋ ਜੀ, ਸਾਗ ਆਪਣਾ ਜਿਹੜਾ ਹੈ ਬਿਲਕੁਲ ਤਿਆਰ ਹੋ ਗਿਆ ਹੈ, ਕਿੰਨਾ ਵਧੀਆ ਸਾਗ ਬਣਿਆ ਹੈ, ਝਟਪਟ ਹੀ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਜ਼ਰੂਰ ਤਿਆਰ ਕਰਿਓ ਇਹ ਜਿਹੜਾ ਸਾਗ ਆ। ਜੇਕਰ ਕਈ ਵਾਰੀ ਜਲਦੀ ਹੁੰਦੀ ਤੇ ਸਾਗ ਤਿਆਰ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।